ਅੱਜ ਸ਼ੁਰੂ ਕਰ ਦਿੰਨੇ ਆ ਦੋ ਮੀਟਰ ਵਾਲੇ ਜਿਹੜੇ ਪੀਸ ਨੇਗੇ। ਮੀਟਰ ਤੋਂ ਲੈ ਕੇ ਦੋ ਮੀਟਰ ਤੱਕ ਦੇ ਜਿੰਨੇ ਵੀ ਪੀਸ ਨੇ, ਉਹ ਨੱਬੇ ਰੁਪਈਆਂ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ, ਤੇ ਆਪਾਂ ਉਹ ਨੱਬੇ ਰੁਪਈਏ ਮੀਟਰ ਦੇ ਪੀਸ ਸਭ ਤੋਂ ਪਹਿਲਾਂ ਤੁਹਾਨੂੰ ਉਹੀ ਸ਼ੋਅ ਕਰਨੇ ਨੇ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਸੀਗੀ। ਆਪਣਾ ਰੇਟ ਵੀ ਨੱਬੇ ਰੁਪਏ ਮੀਟਰ ਕੀਤਾ ਹੋਇਆਗਾ, ਜਿਹੜੇ ਮੀਟਰ ਤੋਂ ਲੈ ਕੇ ਦੋ ਮੀਟਰ ਤੱਕ ਦੇ ਪੀਸ ਨੇ। ਜਿਹੜੇ ਦੋ ਤੋਂ ਉੱਤੇ ਵਾਲੇ ਨੇ ਉਹ ਇੱਕ ਸੌ ਵੀਹ। ਬ੍ਰਾਂਡ ਦੱਸ ਦਿੰਦੇ ਹਾਂ ਤੁਹਾਨੂੰ ਦਾਸ ਦਾ। ਦਾਸ ਦਾ ਇਹ ਕੱਟ ਪੀਸ ਹੈ, ਇਹ ਵਾਲੇ ਤੁਹਾਨੂੰ ਦਿਖਾਵਾਂਗੇ ਤੇ ਕੱਟ ਵੀ ਤੁਸੀਂ ਦੇਖ ਲਿਓ, ਉੱਪਰ ਸਟੀਕਰ ਲੱਗਿਆ ਹੋਇਆਗਾ, ਲੀਵੀਆ ਕਾਟਨ ਬਾਈ ਸਿਮਰ। ਵਧੀਆ ਵਧੀਆ ਪੀਸ ਨੇ। ਤੇ ਹੁਣ ਤੁਸੀਂ ਨੇ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇਹ ਵਾਲੇ ਕੱਟ ਪੀਸ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦਾ ਰੇਟ ਜੀ ਨੱਬੇ ਰੁਪਏ ਮੀਟਰ ਹੋਣਾ ਹੈ। ਨੱਬੇ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਇਹ ਵਾਲੇ ਕੱਟ ਪੀਸ ਤੁਹਾਨੂੰ ਦਿੱਤੇ ਜਾਣਗੇ। ਅਗਰ ਕਿਸੇ ਦੀ ਵੀ ਇਹਦੇ ਵਿੱਚ ਸ਼ਰਟ ਬਣਦੀ ਹੈ ਜਾਂ ਬੱਚਿਆਂ ਵਾਸਤੇ ਕਿਸੇ ਨੂੰ ਵੀ ਚਾਹੀਦੇ ਨੇ, ਉਹ ਇਹ ਲੈ ਸਕਦੇ ਨੇ ਜੀ। ਐਵੇਂ ਵੀ ਤੁਸੀਂ ਦੇਖ ਸਕਦੇ ਹੋ ਮੀਟਰ ਤੇ ਪੁਆਇੰਟ ਅੱਸੀ। ਉਸ ਤੋਂ ਬਾਅਦ ਇਹਦੇ ਨਾਲ ਦਾ ਇੱਕ ਪੀਸ ਤੁਹਾਨੂੰ ਹੋਰ ਵੀ ਦੇ ਦਾਂਗੇ ਡੇਢ ਮੀਟਰ ਦਾ, ਇਹ ਵੀ ਨੱਬੇ ਰੁਪਏ ਦੇ ਵਿੱਚ ਹੀ ਲਾ ਦਾਂਗੇ। ਅਗਲਾ ਪੀਸ ਜੀ ਦੇਖ ਲਓ, ਜੇ ਤੁਸੀਂ ਨੇ ਸਾਰੇ ਪੀਸ ਲੈਣੇ ਨੇ ਤਾਂ ਆਹ ਸਾਰੇ ਪੀਸ ਵੀ ਮਿਲ ਜਾਣਗੇ, ਠੀਕ ਹੈ ਜੀ। ਅਗਰ ਤੁਹਾਨੂੰ ਮੈਚਿੰਗਾਂ ਚਾਹੀਦੀਆਂ ਨੇ ਤਾਂ ਮੈਚਿੰਗਾਂ ਵੀ ਮਿਲ ਜਾਣਗੀਆਂ, ਜਿਵੇਂ ਕਿ ਇਹ ਡੇਢ ਮੀਟਰ ਦੇ ਨਾਲ ਇਹ ਦੋ ਮੀਟਰ ਦੀ ਬੋਟਮ ਦੀ ਮੈਚਿੰਗ ਲਾਈ ਹੋਈ ਹੈ। ਬੋਟਮ ਤੁਹਾਨੂੰ ਸੱਤਰ ਰੁਪਏ ਮੀਟਰ ਹੀ ਲਾ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਪੀਸ ਵੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਡਿਮਾਂਡ ਬਹੁਤ ਜ਼ਿਆਦਾ ਸੀ ਇਹਨਾਂ ਕੱਟ ਪੀਸਾਂ ਦੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਸਕਰੀਨਸ਼ਾਟ ਲੈ ਕੇ ਨੰਬਰ ਦੇ ਉੱਪਰ ਤੁਸੀਂ ਇਹਦਾ ਸਕਰੀਨਸ਼ਾਟ ਭੇਜੋ, ਪਿੱਛੇ ਦੀ ਪਿੱਛੇ ਆਪਣਾ ਐਡਰੈਸ ਭੇਜ ਦਿਓ ਤਾਂ ਕਿ ਆਪਣਾ ਟਾਈਮ ਨਾ ਵੇਸਟ ਹੋਵੇ ਤੇ ਨਾਲ ਦੀ ਨਾਲ ਪੀਸ ਤੁਹਾਡਾ ਹੋਲਡ ਹੋ ਜੇ, ਕਿਉਂਕਿ ਕੱਲ੍ਹ ਤੁਸੀਂ ਨੇ ਇਕੱਲੀਆਂ ਫੋਟੋਆਂ ਭੇਜੀਆਂ ਸੀ ਤੇ ਜਦੋਂ ਆਪਣਾ ਰਿਪਲਾਈ ਜਾਂਦਾ ਸੀਗਾ, ਮੇਰੇ ਖਿਆਲ 'ਚ ਉਦੋਂ ਨੂੰ ਪੀਸ ਸੇਲ ਹੋ ਗਏ ਸੀਗੇ। ਅੱਜ ਤੁਸੀਂ ਨੇ ਕੀ ਕਰਨਾ ਜੀ, ਸਕਰੀਨਸ਼ਾਟ ਲੈ ਕੇ ਨੰਬਰ ਆਪਣਾ ਜਿਹੜਾ ਸਕਰੀਨ 'ਤੇ ਚੱਲੀ ਜਾਂਦਾ, ਉਸੇ ਨੰਬਰ ਦੇ ਉੱਪਰ ਹੀ ਤੁਸੀਂ ਨੇ ਇਹਦੀਆਂ ਸਕਰੀਨਸ਼ਾਟ ਲਓ ਤੇ ਭੇਜੋ, ਤੇ ਨਾਲ ਦੀ ਨਾਲ ਪਿੱਛੇ ਦੀ ਪਿੱਛੇ ਆਪਣਾ ਐਡਰੈਸ ਵੀ ਭੇਜ ਦਿਓ ਜੇ ਅਗਰ ਤੁਹਾਡਾ ਇਹ ਪੀਸ ਕਨਫਰਮ ਹੈ ਜੀ। ਅਗਰ ਕਨਫਰਮ ਆ ਤਾਂ ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ। ਵੀਡੀਓ ਅੱਜ ਦੀ ਕੋਸ਼ਿਸ਼ ਕਰਾਂਗੇ ਕਿ ਲੰਬੀ ਨਾ ਹੋਵੇ, ਟਾਈਮ ਬਚੇ ਤੇ ਆਪਾਂ ਨੂੰ ਪੀਸ ਮਿਲਣ। ਲਓ ਜੀ, ਹੁਣ ਇਹ ਵੀ ਤੁਸੀਂ ਦੇਖ ਲਓ, ਇੱਕ ਪਚਾਸੀ ਦਾ ਤੇ ਪੁਆਇੰਟ ਨੱਬੇ ਦਾ ਦੋ ਪੀਸ ਨੇ, ਇਹ ਵੀ ਤੁਹਾਨੂੰ ਨੱਬੇ ਰੁਪਏ ਮੀਟਰ ਹੀ ਦਿੱਤੇ ਜਾਣਗੇ। ਅਗਲਾ ਵੀ ਡਿਜ਼ਾਈਨ ਵੀ ਦੇਖੋ ਤੁਸੀਂ ਤੇ ਕੱਪੜਾ ਵੀ ਦੇਖੋ। ਬਾਕੀ ਜਿਨ੍ਹਾਂ ਨੇ ਪਹਿਲਾਂ ਇਹ ਵਾਲੇ ਪੀਸ ਲਏ ਹੋਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ ਕਿ ਇਹ ਵਾਲਾ ਫੈਬਰਿਕ ਆ ਜਿਹੜਾ ਇਸ ਦਾ ਕਿਵੇਂ ਆ। ਹਾਂ, ਇਹ ਵੀ ਦੇਖੋ ਤੁਸੀਂ, ਵਿੱਚ ਤੁਹਾਨੂੰ ਰਸ਼ੀਆ ਵੀ ਦਿੱਤੀ ਜਾਏਗੀ, ਰਸ਼ੀਆ ਦਾ ਪੀਸ ਵੀ ਵਿੱਚ ਮਿਲ ਜਾਣਗੇ ਤੁਹਾਨੂੰ।
ਇੱਕ ਪੈਂਹਠ, ਇੱਕ ਸੱਠ, ਸਿਰਫ ਤੇ ਸਿਰਫ ਨੱਬੇ ਰੁਪਏ ਮੀਟਰ ਜੀ ਇਹ ਕੱਟ ਪੀਸ ਤੁਹਾਨੂੰ ਦਿੱਤੇ ਜਾਣਗੇ। ਕਿਸੇ ਨੂੰ ਵੀ ਜਿੰਨੇ ਮੀਟਰ ਵੀ ਚਾਹੀਦਾ ਓਨਾ ਹੀ ਮਿਲੇਗਾ। ਲਓ ਜੀ, ਇੱਕ ਅੱਸੀ, ਇੱਕ ਸੱਤਰ। ਅਤੇ ਡਿਜ਼ਾਈਨਿੰਗ ਵੀ ਦੇਖਦੇ ਜਾਈਓ ਤੁਸੀਂ, ਅਤੇ ਇਹਨਾਂ ਦੇ ਜਿਹੜੇ ਮੈਂ ਆਪਾਂ ਕਹਿਣੇ ਹੁੰਦੇ ਕਿ ਰੰਗ ਬੰਨ ਹੁੰਦੇ ਨੇ, ਬਹੁਤ ਹੀ ਸੋਹਣੇ ਨੇ। ਲਓ ਜੀ, ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਤੁਹਾਨੂੰ ਇਹੀ ਵੀਡੀਓ ਸ਼ੋਅ ਕੀਤੀ ਹੈ ਕਿ ਜਿਹੜੇ ਪੀਸ ਨੇ ਸਭ ਤੋਂ ਪਹਿਲਾਂ ਵੀ ਇਹੀ ਦਿਖਾਉਣੇ ਨੇ, ਠੀਕ ਹੈ ਜੀ। ਜ਼ਿਆਦਾ ਕੱਟ ਇਹਨਾਂ ਦੀ ਸਵਾ ਮੀਟਰ ਤੋਂ ਸ਼ੁਰੂ ਹੁੰਦੀ ਆ, ਸਵਾ ਮੀਟਰ, ਡੇਢ ਮੀਟਰ ਤੋਂ ਦੋ ਮੀਟਰ ਤੱਕ ਦੀ। ਹੁਣ ਆਹ ਪੀਸ ਇੱਕ ਨੱਬੇ ਆ, ਦੋ ਮੀਟਰ ਹੀ ਮੰਨ ਕੇ ਚੱਲੋ, ਤੁਹਾਨੂੰ ਉਹ ਦਿੱਤਾ ਹੀ ਨੱਬੇ ਰੁਪਏ ਪਰ ਮੀਟਰ ਜਾਏਗਾ। ਲਓ ਜੀ, ਹੁਣ ਜੀ ਆਪਾਂ ਵੱਧਦੇ ਹਾਂ ਅੱਗੇ ਵੱਲ। ਅਗਰ ਕਿਸੇ ਨੂੰ ਵੀ ਕੋਡ ਸੈੱਟ ਬਣਾਉਣੇ ਨੇ, ਕੋਡ ਸੈੱਟ ਵਾਸਤੇ ਜੀ ਇਹ ਪੀਸ ਨੇ, ਜਾਂ ਸ਼ਰਟਾਂ ਬਣਾਉਣੀਆਂ ਨੇ, ਸਾਢੇ ਕੁ ਤਿੰਨ ਮੀਟਰ ਦੇ ਪੀਸ, ਅਤੇ ਰੰਗ ਇਹਨਾਂ ਦੇ ਇੰਨੇ ਕੁ ਜ਼ਿਆਦਾ ਪਿਆਰੇ ਨੇ ਕਿ ਆਹ ਲਓ ਜੀ, ਰੰਗ ਇੰਨੇ ਕੁ ਜ਼ਿਆਦਾ ਪਿਆਰੇ ਨੇ ਕਿ ਜੀ ਕਰਦਾ ਇਹਨਾਂ ਨੂੰ ਦੇਖੀ ਜਾਈਏ। ਸਾਢੇ ਤਿੰਨ ਮੀਟਰ ਦੀ ਇਹ ਕੱਟ ਹੈ, ਤਿੰਨ ਤੋਂ ਲੈ ਕੇ ਚਾਰ ਮੀਟਰ ਦੀ। ਜਿਹੜਾ ਵੀ ਪੀਸ ਚਾਹੀਦਾ ਹੋਇਆ ਤੁਸੀਂ ਲੈ ਕੇ ਸਕਰੀਨਸ਼ਾਟ ਨਾਲ ਦੀ ਨਾਲ ਨੰਬਰ 'ਤੇ ਭੇਜ ਦਿਓ। ਸੂਟ ਤੁਹਾਡਾ ਤੁਹਾਡੇ ਡੋਰ ਸਟੈਪ 'ਤੇ ਪਹੁੰਚ ਜਾਏਗਾ ਘਰ ਬੈਠੀ। ਕਾਫੀ ਪੀਸ ਨੇ ਵਿੱਚੋਂ, ਇਹਦੇ ਵਿੱਚੋਂ ਤਿੰਨ ਚਾਰ ਪੀਸ ਇਹੋ ਜਿਹੇ ਵੀ ਨਿਕਲੇ ਨੇ ਜਿਹੜੇ ਲੀਲਣ ਦੇ ਨੇ, ਖਾਦੀ ਦੇ ਕਹਿੰਦੇ ਹੁੰਦੇ ਜਿਹੜੇ ਆਪਾਂ ਪੀਸ ਦਾਸ ਦੀ ਖਾਦੀ ਦੇ। ਲਓ ਜੀ, ਰੰਗ ਵੀ ਤੁਸੀਂ ਚੈੱਕ ਕਰੋ ਅਤੇ ਇਹਨਾਂ ਦੇ ਡਿਜ਼ਾਈਨ ਵੀ, ਅਤੇ ਨਾਲ ਦੇ ਨਾਲ ਉੱਪਰ ਆਪਾਂ ਨੇ ਸਟਿੱਕਰ ਲਾਇਆ ਹੋਇਆ ਗਾ, ਜਿੰਨਾ ਮੀਟਰ ਹੈਗਾ ਉਨੇ ਮੀਟਰ ਦੇ ਉੱਪਰ ਸਟਿੱਕਰ ਲਾਇਆ। ਤੁਸੀਂ ਜੀ ਆਪਣੇ WhatsApp group ਨੂੰ ਵੀ ਜੁਆਇਨ ਕਰੋ। ਅਗਰ ਤੁਸੀਂ ਕੋਈ ਆਪਣੇ ਤੋਂ ਪਾਰਸਲ ਮੰਗਵਾ ਰਹੇ ਹੋ, ਆਪਾਂ ਤੁਹਾਡਾ ਨੰਬਰ ਆਪਣੀ ਲਿਸਟ ਦੇ ਵਿੱਚ ਐਡ ਕਰ ਦਿੰਦੇ ਹਾਂ। ਅਤੇ ਵੀਡੀਓ ਪਾਉਣ ਤੋਂ ਪਹਿਲਾਂ ਹੀ ਆਪਾਂ ਜੀ ਇਹ ਵਾਲੇ ਸੂਟਾਂ ਦੀਆਂ ਫੋਟੋਆਂ ਹੁੰਦੀਆਂ ਨੇ ਜਾਂ ਪੀਸਾਂ ਦੀਆਂ ਫੋਟੋਆਂ ਹੁੰਦੀਆਂ ਨੇ, ਆਪਾਂ ਤੁਹਾਨੂੰ ਪਹਿਲਾਂ ਹੀ ਭੇਜ ਦਿੰਦੇ ਹੁੰਦੇ ਹਾਂ। ਕਿਸੇ ਨੂੰ ਵੀ ਚਾਹੀਦੀਆਂ ਹੋਣ ਆਪਣੀ ਲਿਸਟ ਦੇ ਵਿੱਚ ਐਡ ਕਰ ਲਾਂਗੇ ਜੀ ਉਹਨਾਂ ਨੂੰ। ਤਿੰਨ ਤਿੰਨ ਮੀਟਰ ਦੇ ਪੀਸ ਨੇ ਜਿਹੜੇ ਇਹ ਸਾਢੇ ਤਿੰਨ ਮੀਟਰ ਦੇ ਨੇ, ਚਾਰ ਮੀਟਰ ਤੱਕ ਵੀ ਤੁਹਾਨੂੰ ਕੱਟ ਜਿਹੜੀ ਹੁੰਦੀ ਹੈ ਕਾਫੀ ਮਿਲੇਗੀ, ਜਿਵੇਂ ਕਿ ਤੁਹਾਨੂੰ ਪਤਾ ਹੈ ਜੀ। ਰਸ਼ੀਆ ਵੀ ਆਪਾਂ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਰਸ਼ੀਆ ਦੇ ਪੀਸ ਵੀ ਇਹਦੇ ਵਿੱਚ ਮਿਲਣਗੇ। ਲਓ ਜੀ, ਇਹ ਵਾਲਾ ਪੀਸ ਇੱਕ ਸੌ ਦਸ ਰੁਪਏ ਪਰ ਮੀਟਰ ਹੈ ਜੀ। ਬਾਕੀ ਦਾਸ ਦੇ ਜਿਹੜੇ ਪੀਸ ਨੇ, ਇਹਨਾਂ ਦਾ ਰੇਟ ਆਪਾਂ ਨੇ ਜੀ ਵੀਡੀਓ ਦੇ ਵਿੱਚ ਹੀ ਦੱਸ ਦਿੱਤਾ ਹੈ। ਕਿਰਪਾ ਕਰਕੇ ਜੀ ਰੇਟ ਲਈ ਆਪਾਂ ਨੂੰ ਕਾਲ ਨਾ ਕੀਤੀ ਜਾਵੇ ਕਿ ਇਹਨਾਂ ਦਾ ਰੇਟ ਕੀ ਹੈ। ਰੇਟ ਆਪ ਇਹਨਾਂ ਦਾ ਆਪਾਂ ਨੇ ਦੱਸ ਦਿੱਤਾ ਜੀ। ਆਪਣੀ ਸ਼ੋਪ ਦਾ ਪਤਾ ਵੀ ਦੱਸ ਦਿੰਦੇ ਹੁੰਦੇ ਹਾਂ ਜੀ। ਬਾਕੀ ਸਕਰੀਨ 'ਤੇ ਚੱਲ ਰਿਹਾ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ। ਇਹ ਦੋ ਪੀਸ ਨੇ ਜੀ, ਦੋਨੇ ਪੀਸ ਇਕੱਠੇ ਹੀ ਦਿੱਤੇ ਜਾਣਗੇ, ਦੋ ਮੀਟਰ ਅਤੇ ਡੇਢ। ਪ੍ਰਾਈਸ ਜੀ ਇਹਨਾਂ ਦਾ ਇੱਕ ਸੌ ਵੀਹ ਰੁਪਏ ਪਰ ਮੀਟਰ ਹੈ ਜੀ। ਆ ਲਓ ਜੀ, ਤਿੰਨ ਤੀਹ। ਲਓ ਜੀ, ਤਿੰਨ ਤਿੰਨ ਮੀਟਰ ਦੀ ਕੱਟ।
ਲਓ ਜੀ, ਡਿਜ਼ਾਈਨ ਵੀ ਇਹਨਾਂ ਦੇ ਇੰਨੇ ਕੁ ਜ਼ਿਆਦਾ ਪਿਆਰੇ ਨੇ ਤੇ ਇਹਨਾਂ ਦਾ ਕੋਈ ਉਲਾਂਭਾ ਨਹੀਂ ਆਉਣਾ, ਜਿਹੜੇ ਆਪਾਂ ਕਹਿਣੇ ਹੁੰਦੇ ਆ ਕਿ ਕੱਸ ਕੱਸ ਕੇ ਪਾਟਣ ਵਾਲੇ ਪੀਸ ਨੇ। ਇਹ ਬਿਲਕੁਲ ਫਰੈਸ਼ ਪੀਸ ਹੈ ਜੀ, ਇਹ ਸਾਫ ਸੁਥਰੇ ਪੀਸ ਨੇ, ਕੱਟ ਇਹਨਾਂ ਦੀ ਵੱਡੀ ਛੋਟੀ ਹੈ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਅੱਗੇ ਵੱਲ ਵਧਦੇ ਹਾਂ। ਦੋ ਮੀਟਰ ਤੋਂ ਲੈ ਕੇ ਤਿੰਨ ਮੀਟਰ ਦੀ ਕੱਟ ਹੈ ਜਿਹੜੀ, ਉਹ ਪੀਸ ਵੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਆਹ ਲਓ ਜੀ, ਢਾਈ ਮੀਟਰ ਸ਼ਰਟ ਬਣੇਗੀ ਪ੍ਰੋਪਰ ਇਹਦੀ। ਪਲੇਨ ਚਾਹੀਦਾ, ਦੋ ਤਿੰਨ ਪੀਸ ਇਹਦੇ ਵਿੱਚ ਪਲੇਨ ਦੇ ਹੀ ਮਿਲ ਜਾਣਗੇ। ਲਓ ਜੀ, ਸੈਲਫ ਪ੍ਰਿੰਟ ਦੇ ਵਿੱਚ ਵੀ ਮਿਲ ਜਾਏਗਾ। ਜਿੰਨੀ ਵੀ ਤੁਹਾਨੂੰ ਤੁਹਾਡੀ ਜਿੰਨੀ ਵੀ ਇੱਛਾ, ਉਹੀ ਪੀਸ ਆਪਣੇ ਕੋਲੋਂ ਮਿਲ ਜਾਏਗਾ। ਠੀਕ ਹੈ ਜੀ। ਇਹਨਾਂ ਦੇ ਡਿਜ਼ਾਈਨ ਦੇਖੋ, ਇਹਨਾਂ ਦੇ ਰੰਗ ਬੰਨ ਵੀ ਤੁਸੀਂ ਚੈੱਕ ਕਰਦੇ ਜਾਈਓ ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਚੱਲਦੀ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਰਿਲੇਟਿਵ ਤੱਕ ਇਹ ਵਾਲਾ ਪੀਸ ਪਹੁੰਚ ਜਾਵੇ ਤੇ ਉਹਨਾਂ ਨੂੰ ਵੀ ਇਹ ਵਾਲੇ ਪੀਸ ਮਿਲ ਜਾਣ। ਲਓ ਜੀ, ਦੋ ਅੱਸੀ, ਦੋ ਵੀਹ ਤੇ ਇਹ ਦੋ ਮੀਟਰ ਦੀ ਕੱਟ ਹੈ ਜੀ। ਪੀਸ ਦੇਖਦੇ ਜਾਈਓ ਜੀ, ਜਿਹੜਾ ਵੀ ਪੀਸ ਪਸੰਦ ਆ, ਆਪਾਂ ਵਾਰ-ਵਾਰ ਰਿਪੀਟ ਕਰ ਰਹੇ ਹਾਂ ਕਿ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਨੰਬਰ 'ਤੇ ਭੇਜ ਦਿਆ ਕਰੋ ਜੀ। ਹੁਣ ਅਗਲੇ ਨੇ ਜੀ ਆਪਣੇ ਤੋਹਫੇ ਕਹਿੰਦੇ ਹੁੰਦੇ ਜਿਹੜੇ ਆਪਣੇ ਪੀਸ ਤਿਆਰ ਕੀਤੇ ਹੋਏ ਨੇ, ਦੋ ਵੀਹ, ਦੋ ਸੱਤਰ। ਲਓ ਜੀ, ਦੋ ਪੀਸਾਂ ਦਾ ਆਪਾਂ ਨੇ ਸੂਟ ਤਿਆਰ ਕੀਤਾ। ਅੱਗੇ ਵਧੀਏ ਜੀ, ਦੋ ਪਝੱਤਰ ਤੇ ਦੋ ਨੱਬੇ। ਲਓ ਜੀ, ਕਿਸੇ ਨੂੰ ਵੀ ਚਾਹੀਦਾ ਹੋਵੇ, ਕੱਪੜਾ ਥੋੜ੍ਹਾ ਐਕਸਟਰਾ ਬਟ ਸੂਟ ਬਣ ਜਾਏਗਾ। ਲਓ ਜੀ, ਅੱਗੇ ਵਧੀਏ ਜੀ, ਚਾਰ ਪੰਜਾਹ, ਸਾਢੇ ਕੁ ਚਾਰ ਮੀਟਰ ਦਾ ਪੀਸ ਹੈ ਜੀ ਤੇ ਇਹਦਾ ਤੁਸੀਂ ਮਾਰਕਾ ਵੀ ਚੈੱਕ ਕਰ ਸਕਦੇ ਹੋ। ਕੱਲੇ ਕੱਲੇ ਪੀਸ ਦੇ ਉੱਪਰ ਸਟੈਂਪ ਲੱਗੀ ਹੋਈ ਹੈ ਜੀ। ਕਿਸੇ ਨੂੰ ਵੀ ਚਾਹੀਦਾ ਹੋਏ ਇਹ ਵਾਲੇ ਪੀਸ ਤਾਂ ਇੱਕ ਵਾਰੀ ਜ਼ਰੂਰ ਜੀ ਆਪਾਂ ਨੂੰ ਸੇਵਾ ਦਾ ਮੌਕਾ ਦਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਦੇ ਲਈ।